ਬਾਈ ਜੀ, ਗੱਲ ਕਰਾਂਗੇ ਲੋਕਤੰਤਰ ਵਿੱਚ ਵੋਟਾਂ ਦੀ ਮਹੱਤਤਾ ਤੇ। ਬੜੀ ਘੈਂਟ ਗੱਲ ਹੈ, ਵੀਡੀਓ ਨਾਲ ਆਖਰ ਤੱਕ ਜੁੜੇ ਰਹੋ, ਸਵਾਦ ਬੜਾ ਆਉਣ ਵਾਲਾ ਗਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਇੱਕ ਵਾਰ ਇੱਕ ਬੰਦੇ ਨੇ ਇੱਕ ਪੋਲੀਟੀਕਲ ਦੇ ਪ੍ਰੋਫੈਸਰ ਤੋਂ ਪੁੱਛਿਆ, ਕਹਿੰਦਾ ਬਾਈ ਜੀ ਇਹ ਦੱਸੋ ਵੀ ਲੋਕਤੰਤਰ ਦੇ ਵਿੱਚ ਵੋਟਾਂ ਦੀ ਕਿੰਨੀ ਕੁ ਮਹੱਤਤਾ? ਤਾਂ ਜਿਹੜੀ ਗੱਲ ਉਹ ਪ੍ਰੋਫੈਸਰ ਨੇ ਕਹੀ ਬਾਈ ਜੀ, ਉਹ ਸੁਣ ਕੇ ਤੁਸੀਂ ਵੀ ਕਹੋਗੇ ਵੀ ਪਤੰਦਰ ਨੇ ਸਿਰਾ ਹੀ ਲਾਤਾ। ਤਾਂ ਪ੍ਰੋਫੈਸਰ ਬੋਲਿਆ, ਕਹਿੰਦਾ ਬਾਈ ਜੀ ਜੇ ਮੇਰੀ ਨਿਗਾਹ ਨਾਲ ਦੇਖਿਆ ਜਾਵੇ ਤਾਂ ਲੋਕਤੰਤਰ ਦੇ ਵਿੱਚ ਵੋਟਾਂ ਦੀ ਇੱਜ਼ਤ ਜ਼ੀਰੋ ਆ। ਤਾਂ ਉਹ ਬੰਦਾ ਜਿਹਨੇ ਸਵਾਲ ਪੁੱਛਿਆ ਸੀ ਉਹ ਬੜਾ ਹੈਰਾਨ ਹੋਇਆ, ਕਹਿੰਦਾ ਮਹਾਰਾਜ ਤੁਸੀਂ ਕਿਵੇਂ ਕਹਿ ਸਕਦੇ ਹੋ? ਪ੍ਰੋਫੈਸਰ ਕਹਿੰਦਾ ਮੈਂ ਇਸ ਲਈ ਕਹਿ ਸਕਦਾ ਕਿਉਂਕਿ ਜਦੋਂ ਉੱਨੀ ਸੌ ਨੱਬੇ ਦਾ ਸਾਲ ਸੀ ਤੇ ਮੈਂ ਉਦੋਂ ਬਹੁਤ ਛੋਟਾ ਹੁੰਦਾ ਸੀ। ਅਸੀਂ ਚਾਰ ਭੈਣ ਭਰਾ ਸੀ ਤੇ ਮੈਂ ਉਹਨਾਂ ਵਿੱਚੋਂ ਸਭ ਤੋਂ ਛੋਟਾ ਸੀ। ਸ਼ਨੀਵਾਰ ਦੀ ਰਾਤ ਨੂੰ ਅਸੀਂ ਸਾਰੇ ਪਰਿਵਾਰ ਨੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਪਿਤਾ ਜੀ ਨੇ ਪੁੱਛਿਆ ਕਿ ਕੱਲ੍ਹ ਨੂੰ ਬੱਚਿਓ ਛੁੱਟੀ ਹੈ, ਦੱਸੋ ਤੁਸੀਂ ਚਾਚਾ ਜੀ ਦੇ ਘਰ ਜਾਣਾ ਜਾਂ ਮਾਮਾ ਜੀ ਦੇ ਘਰ ਜਾਣਾ, ਕਿਹਦੇ ਘਰ ਚੱਲੀਏ? ਤਾਂ ਅਸੀਂ ਚਾਰੇ ਬੱਚਿਆਂ ਨੇ ਕਿਹਾ ਚਾਚਾ ਜੀ ਦੇ, ਪਰ ਸਾਡੀ ਮਾਤਾ ਨੇ ਕਿਹਾ ਮਾਮਾ ਜੀ ਦੇ। ਪਰ ਸੁਭਾਵਿਕ ਸੀ, ਇੱਕ ਪਾਸੇ ਚਾਰ ਵੋਟਾਂ ਤੇ ਇੱਕ ਪਾਸੇ ਸਿਰਫ ਇੱਕ ਵੋਟ। ਫੈਸਲਾ ਹੋਇਆ ਕਿ ਜਿੱਧਰ ਵੋਟਾਂ ਵੱਧ ਨੇ ਉੱਧਰ ਹੀ ਚੱਲਾਂਗੇ, ਜਾਣੀ ਸਵੇਰੇ ਚਾਚਾ ਜੀ ਦੇ ਘਰ ਚੱਲਾਂਗੇ। ਇਹ ਫੈਸਲਾ ਹੋ ਗਿਆ ਤੇ ਸਾਰੇ ਸੌਂ ਗਏ। ਪਰ ਦੂਜੇ ਦਿਨ ਜਦੋਂ ਸਵੇਰੇ ਉੱਠੇ ਤਾਂ ਤਸਵੀਰ ਬਿਲਕੁਲ ਬਦਲ ਚੁੱਕੀ ਸੀ। ਮਾਤਾ ਨਹਾ ਕੇ ਆਪਣੇ ਗਿੱਲੇ ਵਾਲ ਸੁਕਾ ਰਹੀ ਸੀ ਤੇ ਸਾਨੂੰ ਆਵਾਜ਼ ਮਾਰ ਰਹੀ ਸੀ ਕਿ ਉੱਠੋ ਬੱਚਿਓ, ਨਹਾਵੋ, ਤਿਆਰ ਹੋਵੋ, ਆਪਾਂ ਤੁਹਾਡੇ ਮਾਮਾ ਜੀ ਦੇ ਘਰ ਚੱਲਣਾ ਹੈ। ਜਦੋਂ ਇਹ ਗੱਲ ਸਾਡੇ ਕੰਨਾਂ 'ਚ ਪਈ ਤਾਂ ਸਾਡੀਆਂ ਅੱਖਾਂ ਫਟੀਆਂ ਰਹਿ ਗਈਆਂ ਵੀ ਰਾਤ ਤਾਂ ਕੀ ਫੈਸਲਾ ਹੋਇਆ ਸੀ ਤੇ ਹੁਣ ਇਹ ਫੈਸਲਾ ਕਿੱਧਰ ਨੂੰ ਚਲਿਆ ਗਿਆ। ਤਾਂ ਅਸੀਂ ਆਪਣੇ ਪਿਤਾ ਜੀ ਵੱਲ ਦੇਖਿਆ। ਪਿਤਾ ਜੀ ਹੁਣ ਅਖਬਾਰ ਪੜ੍ਹਨ ਦਾ ਨਾਟਕ ਕਰ ਰਹੇ ਸੀ ਤੇ ਉਹ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਕਿ ਪਿਤਾ ਜੀ ਹੁਣ ਸਾਡੀ ਅੱਖ ਨਾਲ ਅੱਖ ਨਹੀਂ ਮਿਲਾ ਰਹੇ। ਬਾਈ ਜੀ ਉਹ ਦਿਨ ਤੇ ਅੱਜ ਦਾ ਦਿਨ, ਮੈਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਲੋਕਤੰਤਰ ਦੇ ਵਿੱਚ ਵੋਟਾਂ ਦੀ ਇੱਜ਼ਤ ਜ਼ੀਰੋ ਹੈ। ਜਿਹੜੇ ਫੈਸਲੇ ਨੇ ਉਹ ਤਾਂ ਰਾਤ ਨੂੰ ਬੰਦ ਕਮਰਿਆਂ ਦੇ ਵਿੱਚ ਹੁੰਦੇ ਨੇ ਤੇ ਹੁੰਦੇ ਵੀ ਉਦੋਂ ਨੇ ਜਦੋਂ ਵਿਚਾਰੀ ਗਰੀਬ ਜਨਤਾ ਸੁੱਤੀ ਪਈ ਹੋਵੇ।